ਤੇਰਾ ਗੁਰ ਬਚਨ, ਤੇਰਾ ਗੁਰ ਬਚਨ ਦੀਦਾਰ ਸਦਾ ਲੋਚਦਾ। ਹਾਂ ਹਾਂ ਹਾਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ, ਆਲ ਇੰਡੀਆ ਇੰਟਰਨੈਸ਼ਨਲ ਰਾਸ਼ਟਰੀ ਗੌਰਵ ਨਾਲ ਸਨਮਾਨਿਤ, ਆਲ ਇੰਡੀਆ ਸਰਬਿਤਾ ਸਟੇਟ ਪਿਤਾ ਪੰਜਾਬ। ਅੱਜ ਉਸ ਪਵਿੱਤਰ ਧਰਤੀ ਤੇ ਪਹੁੰਚੇ ਹਾਂ ਜਿੱਥੇ ਕਿ ਚੱਕ ਦੇਸਰਾਜ ਜ਼ਿਲ੍ਹਾ ਜਲੰਧਰ ਵਿੱਚ ਨਿਰਵਾਣ ਕੁਟੀਆ ਤਪਸਵੀ ਰਾਜ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਧਿਆਨ ਦਾਸ ਜੀ ਧੂਣੇ ਵਾਲੇ, ਨਿਰਵਾਣ ਤਪਸਵੀ ਰਾਜ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਚਰਨਦਾਸ ਜੀ ਧੂਣੇ ਵਾਲੇ, ਜੋ ਅੱਜ ਇੱਥੇ ਸੰਤ ਸਮਾਗਮ ਬੜੀ ਧੂਮ-ਧਾਮ ਦੇ ਨਾਲ ਬੜੀ ਸ਼ਰਧਾ ਪੂਰਵਕ ਮਨਾਇਆ ਗਿਆ। ਸੰਗਤਾਂ ਦਰਸ਼ਨਦਾਰੇ ਕਰਕੇ ਸੰਤਾਂ ਮਹਾਂਪੁਰਸ਼ਾਂ ਦੇ ਜੀਵਨ ਸਫਲਾ ਕਰ ਰਹੀਆਂ ਹਨ। ਚੱਕ ਦੇਸਰਾਜ ਜਲੰਧਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰੇ ਜੀਓ, ਬਿਨ ਦਰਸ਼ਨ ਸੰਤ ਪਿਆਰੇ ਜੀਓ, ਤੇਰਾ ਗੁਰ ਬਚਨ ਦੀਦਾਰ ਸਦਾ ਲੋਚਦਾ, ਦੀਦਾਰ ਸਦਾ ਲੋਚਦਾ। ਹਮ ਸਰ ਦੀਨ ਦਿਆਲ ਨਾ ਤੁਮ ਸਰ, ਅਬ ਪਤਿਆਰ ਕਿਆ ਕੀਜੈ ਬਚਨੀ ਤੋਰ। ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ, ਹਉ ਬਲ ਬਲ ਜਾਉ ਰਮਈਆ ਕਾਰਨੇ, ਹਉ ਬਲ ਬਲ ਜਾਉ ਰਮਈਆ ਕਾਰਣੇ, ਕਾਰਣ ਕਵਨ ਅਬੋਲ। ਬਹੁਤ ਜਨਮ ਵਿਛੁਰੇ ਤੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ, ਚਿਰ ਭਇਓ ਦਰਸ਼ਨ। ਦੀਦਾਰ ਸਦਾ ਲੋਚਦਾ, ਤੇਰਾ ਗੁਰ ਬਚਨ ਦੀਦਾਰ ਸਦਾ ਲੋਚਦਾ, ਦੀਦਾਰ ਸਦਾ ਲੋਚਦਾ।
ਸਿਮਰੋ ਚਰਨ ਤੁਹਾਰੇ ਪ੍ਰੀਤਮ, ਹਿਰਦੈ ਤੁਹਾਰੀ ਆਸਾ। ਸੰਤ ਜਨਾ ਪੈ ਕਰੋ ਬੇਨਤੀ, ਮਨ ਦਰਸ਼ਨ ਕੀ ਪਿਆਸਾ, ਮਨ ਦਰਸ਼ਨ ਕੀ ਪਿਆਸਾ। ਤੇਰਾ ਗੁਰ ਬਚਨ ਦੀਦਾਰ ਸਦਾ ਲੋਚਦਾ, ਦਿਨ ਰਾਤ ਤੇਰੇ ਹੀ ਖਿਆਲ ਸਦਾ।
ਬਾਰਾਂ ਹਜ਼ਾਰ ਰੁਪਏ। ਸੰਦੀਪ ਸਿੰਘ ਯੂ ਐਸ ਏ ਸੁਪੁੱਤਰ ਸੁਖਪਾਲ ਸਿੰਘ ਦਸ ਹਜ਼ਾਰ ਰੁਪਏ। ਕੁਲਵੀਰ ਸਿੰਘ ਟਿੱਕਾ ਜਰਮਨ ਪਚਵੰਜਾ ਸੌ ਰੁਪਏ। ਬਬਲੂ ਦੇ ਪਰਿਵਾਰ ਵੱਲੋਂ ਪੰਜ ਸੌ ਰੁਪਏ। ਅਜੀਤ ਸਿੰਘ ਸਹੋਤਾ ਪੰਜ ਸੌ ਰੁਪਏ। ਕੁਲਵਿੰਦਰ ਸਿੰਘ ਸਹੋਤਾ ਗਿਆਰਾਂ ਸੌ ਰੁਪਏ। ਗੁਰਪ੍ਰੀਤ ਕੌਰ, ਜਸਪ੍ਰੀਤ ਕੌਰ ਸੁਪੁੱਤਰੀ ਬਲਵੀਰ ਸਿੰਘ ਕੈਨੇਡਾ ਵੱਲੋਂ ਆਈਸ ਕਰੀਮ ਦੀ ਸੇਵਾ। ਰਛਪਾਲ ਸਿੰਘ ਲੁਧਿਆਣਾ ਤੋਂ ਪੰਜ ਸੌ ਰੁਪਏ। ਸੋਢੀ ਸਿੰਘ ਬੇਅੰਤ ਸੇਵਾ। ਸੰਤੋਖ ਸਿੰਘ ਯੂਕੇ ਪੰਜਾਹ ਹਜ਼ਾਰ ਰੁਪਏ। ਬੀਬੀ ਛਿੰਦੂ ਕੈਨੇਡਾ ਸਮੇਤ ਪਰਿਵਾਰ ਪੰਦਰਾਂ ਹਜ਼ਾਰ ਰੁਪਏ। ਸਤਨਾਮ ਸਿੰਘ ਕੈਨੇਡਾ ਸਮੇਤ ਪਰਿਵਾਰ ਪੰਜ ਹਜ਼ਾਰ ਰੁਪਏ। ਗੁਪਤ ਦਾਨ ਪੰਜ ਹਜ਼ਾਰ ਰੁਪਏ। ਸਵਰਗਵਾਸੀ ਸਵਰਗਵਾਸੀ ਮੇਜਰ ਸਿੰਘ ਸਰੋਤਾ ਦੇ ਭਤੀਜੇ।
ਕੱਖ ਕੋਈ ਲੱਖ ਮਾਲਕਾ, ਕੋਈ ਹੋਇਆ ਕੱਖ ਕੋਈ ਲੱਖ ਮਾਲਕਾ। ਸੰਤ ਆਏ ਕੈ ਏਸ ਜਹਾਨ ਅੰਦਰ, ਪਾਪੀ ਜੀਵਾਂ ਨੂੰ ਪਾਰ ਲੰਘਾਵਦੇ ਹੈ। ਸੰਤ ਆਏ ਕੈ ਏਸ ਜਹਾਨ ਅੰਦਰ, ਪਾਪੀ ਜੀਵਾਂ ਨੂੰ ਪਾਰ ਲੰਘਾਉਂਦੇ ਹੈ। ਪਾਪੀਆਂ ਔਗਣਾ ਹਾਰਿਆਂ ਨੂੰ ਆਪਣੇ ਚਰਨਾਂ ਨਾਲ ਜੋੜ ਕੇ, ਚਰਨਾਂ ਦੀ ਧੂੜੀ ਬਖਸ਼ ਕੇ, ਉਸ ਰੱਬ ਨਾਲ ਜੋੜ ਕੇ ਪਾਰ ਉਤਾਰਾ ਕਰ ਦਿੰਦੇ ਨੇ। ਸੰਤ ਆਏ ਕੇ ਇਸ ਜਹਾਨ ਅੰਦਰ, ਪਾਪੀ ਜੀਵਾਂ ਨੂੰ ਪਾਰ ਲੰਘਾਉਂਦੇ ਹੈ। ਸਰਨ ਆਏ ਨੂੰ ਗੁਰੂ ਜੀ ਰੱਖ ਲੈਂਦੇ, ਗਿਆਨ ਜੋਗ ਦਾ ਰੰਗ ਚੜਾਉਂਦੇ ਹੈ। ਗਿਆਨ ਦਾ ਜੋਗ ਦਾ ਰੰਗ ਚੜਾਉਂਦੇ ਨੇ। ਕੋਈ ਆਵੇ ਤਾਂ ਸਹੀ ਭਾਵਨਾ ਕਰਕੇ। ਸੋ ਆਓ, ਸੰਤ ਬਾਬਾ ਈਸ਼ਰਦਾਸ ਜੀ ਮਹਾਰਾਜ ਬੰਦੀ ਛੋੜ ਦਾਤਾ ਜੀ ਮੇਘੋਵਾਲ, ਜਿਨ੍ਹਾਂ ਦੇ ਬਚਨ। ਸੋ ਆਓ, ਸੰਤ ਆਏ ਕੈ ਇਸ ਜਹਾਨ ਅੰਦਰ, ਸੰਤ ਆਏ ਕੈ ਇਸ ਜਹਾਨ ਅੰਦਰ, ਪਾਪੀ ਜੀਵਾਂ ਨੂੰ ਪਾਰ ਲੰਘਾਵਦੇ ਹੈ। ਪਾਪੀ ਜੀਵਾਂ ਨੂੰ ਪਾਰ ਲੰਘਾਵਦੇ ਹੈ। ਸੰਤ ਆਏ ਕੈ ਇਸ ਜਹਾਨ ਅੰਦਰ, ਸੰਤ ਆਏ।
ਅੱਜ ਦਾ ਜੋ ਸਮਾਗਮ ਸੰਗਤਾਂ ਵੱਲੋਂ, ਸੰਤਾਂ ਮਹਾਂਪੁਰਸ਼ਾਂ ਵੱਲੋਂ ਹੋਇਆ, ਬੜਾ ਸ਼ਲਾਘਾਯੋਗ ਹੈ। ਸੋ ਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ, ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਇਹ ਸੰਤ ਸਮਾਗਮ ਦੀ, ਗੁਰਮਤਿ ਸਮਾਗਮ ਦੀ ਲੱਖ ਲੱਖ ਵਧਾਈ ਹੋਵੇ। ਸੋ ਸਾਡੇ ਮਾਹਲਪੁਰ ਤੋਂ ਗੱਦੀ ਨਸ਼ੀਨ ਸੰਤ ਬਾਬਾ ਹਰੀ ਸਿੰਘ ਜੀ ਹਰੀਦਾਸ ਜੀ ਧੂਣੇ ਵਾਲੇ ਮਾਹਲਪੁਰ ਤੋਂ ਵੀ ਆਏ ਹੋਏ ਹਨ। ਇਹ ਵੀ ਉਹਨਾਂ ਦਾ ਡੇਰਾ ਹੈ, ਸੰਤ ਬਾਬਾ ਧਿਆਨ ਦਾਸ ਜੀ ਧੂਣੇ ਵਾਲੇ, ਇਹ ਵੀ ਉਹਨਾਂ ਦਾ ਸਥਾਨ ਹੈ। ਸੋ ਸਾਰੀਆਂ ਸੰਗਤਾਂ ਦਰਸ਼ਨ ਦਾਰੇ ਕਰਕੇ, ਲੰਗਰ ਛਕ ਕੇ ਆਪਣਾ ਜੀਵਨ ਸਫਲ ਕਰ ਰਹੀਆਂ ਹਨ। ਇਹ ਸਾਡੇ ਰਾਣਾ ਜੀ ਮੇਰੇ ਕਲਾਸ ਫੈਲੋ ਆ ਤੇ ਇਹ ਵੀ ਬਹੁਤ ਸੇਵਾ ਕਰ ਰਹੇ ਆ। ਸਾਰਾ ਮਾਹਲਪੁਰ ਸੇਵਾ ਕਰ ਰਹੇ, ਤਨੋ ਮਨੋ ਮਾਹਲਪੁਰ ਤੋਂ ਆਏ ਹੋਏ ਹਨ ਸੰਤ ਮਹਾਂਪੁਰਸ਼ ਵੀ ਤੇ ਸੰਗਤਾਂ ਇਹਦੇ ਇਹਨਾਂ ਦੇ ਵੀ ਬਹੁਤ ਧੰਨਵਾਦੀ ਹਾਂ। ਸੰਗਤਾਂ ਵਿੱਚ ਬਹੁਤ ਹੀ ਜ਼ੋਰ ਹੈ ਸੇਵਾ ਕਰਨ ਦਾ, ਜੋਸ਼ ਹੈ, ਜੋਸ਼ ਨਾਲ ਸੇਵਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿਆਨ ਜੋਗ ਦਾ ਰੰਗ ਚੜਾਵਦੇ ਹੈ। ਸੰਤ ਆਏ ਕੈ ਐਸ ਜਹਾਨ ਅੰਦਰ, ਸੰਤ ਆਏ ਕੇ ਇਸ ਜਹਾਨ ਅੰਦਰ, ਪਾਪੀ ਜੀਵਾਂ ਨੂੰ ਪਾਰ ਲੰਘਾਵਦੇ ਹੈ। ਪਾਪੀ ਜੀਵਾਂ ਨੂੰ ਪਾਰ ਲੰਘਾਵਦੇ ਹੈ। ਸੰਤ ਆਏ ਕੈ ਆਸ ਜਹਾਨ ਅੰਦਰ।
ਜਨਮ ਜਨਮ ਦਾ ਜੀਵ ਇਹ ਭੁੱਲਿਆ ਹੈ, ਜਨਮ ਜਨਮ ਦਾ ਜੀਵ ਇਹ ਭੁੱਲਿਆ ਹੈ, ਜਨਮ ਜਨਮ ਦਾ ਜੀਵ ਏ, ਜਨਮ ਜਨਮ ਦਾ ਜੀਵ ਇਹ ਭੁੱਲਿਆ ਹੈ।
ਇੱਕ ਮਿੰਟ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ, ਜੋ ਅੱਜ ਦਾ ਸਮਾਗਮ ਬੜੀ ਸ਼ਰਧਾ ਪੂਰਵਕ ਮਨਾਇਆ ਗਿਆ, ਸੰਤ ਮਹਾਂਪੁਰਸ਼ ਸੰਤ ਬਾਬਾ ਹਰੀਦਾਸ ਜੀ ਮਾਲ ਪਰਿਵਾਰ ਧੂਣੇ ਵਾਲੇ ਆਪਣੇ ਮੁਖਾਰਬੰਦ ਤੋਂ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਇਹ ਸਾਲਾਨਾ ਪਵਿੱਤਰ ਦਿਹਾੜਾ ਸੰਤ ਅਮਰਦਾਸ ਜੀ ਦੀ ਦੇਖ ਰੇਖ ਵਿੱਚ ਧੂਣੀਆਂ ਦੀ ਸਮਾਪਤੀ ਦੇ ਸੰਬੰਧ ਵਿੱਚ ਕੀਤਾ ਗਿਆ ਹੈ। ਇਸ ਵਿੱਚ ਦੂਰੋਂ ਨੇੜਿਓਂ ਬਹੁਤ ਮਹਾਤਮਾ ਤੇ ਬਹੁਤ ਸੰਗਤ ਆਈ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਦਿਹਾੜਾ ਹਰ ਸਾਲ ਦੋ ਜੇਠ ਨੂੰ ਪਿੰਡ ਚੱਕ ਦੇਸਰਾ, ਜ਼ਿਲ੍ਹਾ ਜਲੰਧਰ ਵਿਖੇ ਹਰ ਸਾਲ ਮਨਾਇਆ ਜਾਂਦਾ ਹੈ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।